ਕੱਲ੍ਹ ਇਹ ਮਿਤੀ 23/5/25 ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਸਵੀਰ ਸਿੰਘ ਪੁੱਤਰ ਲੇਟ ਕਰਮ ਸਿੰਘ ਵਾਸੀ ਪਿੰਡ ਬੋਪਾਰਾਏ ਦੀ ਲਾਸ਼ ਬੜਾ ਪਿੰਡ ਮੱਕੀ ਦੇ ਵਿੱਚ ਸੜਕ ਦੇ ਕਿਨਾਰੇ ਪਈ ਹੈ, ਜਿਸ ਦੇ ਰਿਗਾਰਡਿੰਗ ਇਸ ਦੀ ਮਾਤਾ ਜਿਹੜੀ, ਜਿਸ ਦਾ ਨਾਮ ਕਿ ਸੇਵਾ ਕੌਰ ਹੈ, ਉਸ ਦਾ ਬਿਆਨ ਦਰਜ ਕੇ, ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਗਿਆ, ਜਿਸ ਨੇ ਆਪਣੇ ਬਿਆਨਾਂ ਦੇ ਵਿੱਚ ਲਿਖਾਇਆ ਕਿ ਗੁਰਵਿੰਦਰ ਸਿੰਘ, ਜੋ ਕਿ ਸੇਵਾ ਕੌਰ ਦਾ ਦੋਹਤਾ ਲੱਗਦਾ ਹੈ, ਤੇ ਨਛੱਤਰ ਕੌਰ, ਜੋ ਕਿ ਉਸ ਦੀ ਨੂੰਹ ਲੱਗਦੀ ਹੈ, ਇਹਨਾਂ ਨੇ ਮਿਲ ਕੇ ਉਸ ਦੇ ਬੇਟੇ ਜਸਵੀਰ ਸਿੰਘ ਦਾ ਕਤਲ ਕਰ ਦਿੱਤਾ ਤੇ ਜਿਸ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਗਿਆ। ਮੌਕੇ ਤੇ ਜਾ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਗਿਆ ਤੇ ਲੇਟਰ ਔਨ ਤਫਤੀਸ਼ ਦੇ ਦੌਰਾਨ ਜਿਹੜੇ ਮੁਕੱਦਮੇ ਦੇ ਦੋਸ਼ੀ ਆ ਗੁਰਵਿੰਦਰ ਸਿੰਘ ਅਤੇ ਨਛੱਤਰ ਕੌਰ, ਇਹਨਾਂ ਨੂੰ ਅਰੈਸਟ ਕੀਤਾ ਗਿਆ।
ਸਰ, ਕਾਰਨ ਕੀ ਹੈ ਕਤਲ ਦਾ?
ਕਾਰਨ ਇਹਨਾਂ ਦਾ ਆਪਸ ਦੇ ਵਿੱਚ, ਜੋ ਹਾਲੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਕਾਰਨ ਸਾਹਮਣੇ ਆਇਆ, ਇਹਨਾਂ ਦਾ ਆਪਸ ਦੇ ਵਿੱਚ ਘਰੇਲੂ ਝਗੜਾ ਰਹਿੰਦਾ ਸੀਗਾ ਤੇ ਝਗੜੇ ਦੇ ਦੌਰਾਨ ਉਸ ਦਿਨ ਵੀ ਇਹਨਾਂ ਦਾ ਝਗੜਾ ਹੋਇਆ ਆਪਸ ਦੇ ਵਿੱਚ। ਤੇ ਜਦੋਂ ਝਗੜਾ ਹੋਇਆ, ਲੜਕੇ ਨੇ ਤੇ ਇਹਦੀ ਮਦਰ ਜਿਹੜੀ ਸੀਗੀ ਨਛੱਤਰ ਕੌਰ, ਇਹਨਾਂ ਨੇ ਉਹਦੇ ਦਾਤ ਮਾਰ ਦਿੱਤਾ, ਜਿਸ ਨਾਲ ਉਸਦੀ ਮੌਤ ਹੋ ਗਈ। ਮੌਤ ਤੋਂ ਬਾਅਦ ਉਹਨਾਂ ਨੇ ਜਿਹੜੀ ਲਾਸ਼ ਆ, ਉਹਦਾ ਮੂੰਹ ਬੰਨ੍ਹ ਕੇ, ਉਹਦੇ ਉੱਪਰ ਬੋਰਾ ਪਾ ਕੇ, ਪਲਾਸਟਿਕ ਦਾ ਲਿਫਾਫਾ ਪਾ ਕੇ, ਗੱਡੀ ਦੇ ਵਿੱਚ ਰੱਖ ਕੇ ਬੜੇ ਪਿੰਡ ਸਾਈਡ ਤੇ ਰੋਡ ਦੇ ਉੱਤੇ ਖੇਤਾਂ, ਮੱਕੀ ਦੇ ਖੇਤ ਹੈ, ਉੱਥੇ ਲਾਸ਼ ਸੁੱਟ ਦਿੱਤੀ।
ਠੀਕ ਹੈ, ਹੁਣ ਅਗਲੀ ਕੀ ਕਾਰਵਾਈ ਸਰ ਤੁਹਾਡੀ?
ਪਰਚਾ ਦਰਜ ਕਰਕੇ ਜੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।